ਪੰਜਾਬ ਦੇ ਲੋਕ ਨਿਰਮਾਣ ਅਤੇ ਬਿਜਲੀ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ ਈਟੀਓ ਨੇ ਅੱਜ ਫਾਜ਼ਿਲਕਾ ਹਿੰਦੂ ਮਲਕੋਟ ਸੜਕ ਦੇ ਨਵੀਨੀਕਰਨ ਦੇ ਪ੍ਰੋਜੈਕਟ ਦਾ ਪਿੰਡ ਸ਼ਤੀਰਵਾਲਾ ਵਿਖੇ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਫਾਜ਼ਿਲਕਾ ਤੋਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੌਕੇ ਬੋਲਦਿਆਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਜੋ ਇੱਕ ਨਵੇਂ ਬਦਲਾਅ ਦੀ ਉਮੀਦ ਲੈ ਕੇ ਲੋਕਾਂ ਵਿੱਚ ਆਈ ਹੈ, ਵੱਲੋਂ ਬਦਲਾਅ ਨੂੰ ਹਕੀਕਤ ਦਾ ਰੂਪ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਨਾ ਕੇਵਲ ਸੜਕ ਨੂੰ ਨਵੀਨੀਕਰਨ ਕੀਤਾ ਜਾਵੇਗਾ, ਸਗੋਂ ਉਸ ਦੇ ਚਾਰ ਸਾਲ ਦੇ ਰੱਖ ਰਖਾਵ ਦਾ ਵੀ ਇਸ ਦੇ ਵਿੱਚ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਨਾਲ ਇਲਾਕੇ ਦੇ ਲਗਭਗ ਵੀਹ ਸਰਹੱਦੀ ਪਿੰਡਾਂ ਨੂੰ ਲਾਭ ਮਿਲੇਗਾ। ਇਸ ਤੋਂ ਪਹਿਲਾਂ ਬੋਲਦਿਆਂ ਹਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਦੱਸਿਆ ਕਿ ਇਸ ਸੜਕ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਤੇ ਉਹਨਾਂ ਨੇ ਇਸ ਸੜਕ ਦੇ ਨਵੀਨੀਕਰਨ ਦਾ ਪ੍ਰੋਜੈਕਟ ਸ਼ੁਰੂ ਕਰਨ ਲਈ ਹਰਭਜਨ ਸਿੰਘ ਈਟੀਓ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ।
ਜਿਹੜਾ ਰੋਡ ਇੱਥੋਂ ਫਾਜ਼ਿਲਕਾ ਤੋਂ ਹਿੰਦਮਲ ਕੋਟ ਤੱਕ ਜਾਂਦੀ ਹੈ, ਜਿਹਦੀ ਕਿ ਲਗਭਗ ਸਾਢੇ ਕੁ ਤੇਰਾਂ ਕਿਲੋਮੀਟਰ ਆ, ਉਹਦੀ ਅਸੀਂ ਅੱਜ ਸ਼ੁਰੂਆਤ ਕੀਤੀ ਆ ਉਹਨੂੰ ਬਣਾਉਣ ਦੀ। ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਨਰਿੰਦਰਪਾਲ ਸਿੰਘ ਜੀ ਸਵਨਾ ਸਾਹਿਬ, ਇਹਨਾਂ ਦੀ ਬੜੇ ਲੰਬੇ ਸਮੇਂ ਤੋਂ ਇੱਕ ਮੰਗ ਸੀਗੀ ਕਿ ਸਾਡੀ ਇਹ ਰੋਡ ਜਿਹੜੀ ਆ ਇਹ ਕਾਫੀ ਜਗ੍ਹਾ ਤੋਂ ਟੁੱਟੀ ਆ, ਪਰ ਇਹਨੂੰ ਬਣਾਇਆ ਜਾਵੇ। ਇਹਨੂੰ ਅਸੀਂ ਅੱਜ ਸਾਢੇ ਸੱਤ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕਰਕੇ ਇਹਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਇਲਾਵਾ ਅੱਜ ਇੱਕ ਹੋਰ ਵੀ ਰੋਡ ਜਿਹੜੀ ਹੈ ਇੱਧਰੋਂ ਹੈਗੀ ਸੀਗੀ ਬੱਲੂਆਣਾ ਹਲਕੇ ਦੇ ਵਿੱਚ, ਉਹਦੀ ਵੀ ਅੱਜ ਸ਼ੁਰੂ ਸ਼ੁਰੂਆਤ ਕੀਤੀ ਆ। ਉਹ ਵੀ ਰਾਜਸਥਾਨ ਨੂੰ ਜਿਹੜੀ ਆ ਇੱਥੋਂ ਫਾਜ਼ਿਲਕਾ ਮੁਕਤਸਰ ਸਾਹਿਬ ਰੋਡ ਜਿਹੜੀ ਆ ਉਹ ਉੱਧਰ ਹਨੂੰਮਾਨਗੜ੍ਹ ਜਿਹੜਾ ਜ਼ਿਲ੍ਹਾ ਆ ਉੱਧਰ ਜਿਹੜੀ ਆ ਉਹ ਸਾਢੇ ਸੋਲਾਂ ਕਰੋੜ ਸੋਲਾਂ ਕਰੋੜ ਉਣਹੱਤਰ ਲੱਖ ਰੁਪਏ ਦੇ ਨਾਲ ਉਹਦੀ ਵੀ ਅੱਜ ਸ਼ੁਰੂਆਤ ਕੀਤੀ ਆ। ਸੋ ਲਗਭਗ ਚੌਵੀ ਕੁ ਕਰੋੜ ਰੁਪਏ ਦੇ ਦੀਆਂ ਨਵੀਆਂ ਸੜਕਾਂ ਦੀ ਅੱਜ ਸ਼ੁਰੂਆਤ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੋਈ ਆ। ਮੈਂ ਸਮਝਦਾ ਹਾਂ ਕਿ ਇਹ ਇੱਕ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ, ਲੋਕਾਂ ਦੀ ਖੱਜਲ ਖੁਆਰੀ ਨੂੰ ਰੂ- ਦੂਰ ਕਰਨ ਵਾਸਤੇ, ਕਿਉਂਕਿ ਸਾਡੀ ਬਾਰਡਰ ਰਾਜਸਥਾਨ ਦੇ ਨਾਲ ਬਾਰਡਰ ਨਾਲ ਲੱਗਦੀ ਜਿਹੜੀ ਆ ਇਹ ਸਾਡੀ ਬੈਲਟ ਆ, ਕਾਫੀ ਪਛੜੀ ਹੋਈ ਬੈਲਟ ਆ। ਸੋ ਅਸੀਂ ਇਹਨੂੰ ਅੱਜ ਇਹ ਠੀਕ ਕਰਨ ਦਾ ਜਿਹੜਾ ਆ ਉਹ ਨੀਂਹ ਪੱਥਰ ਰੱਖ ਦਿੱਤਾ। ਸੋ ਆਉਣ ਵਾਲੇ ਸੱਤ ਅੱਠ ਮਹੀਨਿਆਂ ਦੇ ਵਿੱਚ ਇਹ ਜਿਹੜੀਆਂ ਦੋਨੇ ਰੋਡਸ ਨੇ ਇਹ ਬਣ ਕੇ ਤਿਆਰ ਹੋ ਜਾਣਗੀਆਂ। ਸੋ ਮੈਂ ਵਧਾਈ ਦਿੰਦਾ ਇਲਾਕੇ ਦੇ ਲੋਕਾਂ ਨੂੰ, ਸਾਡੇ ਮਾਣਯੋਗ ਐਮ ਐਲ ਏ ਸਾਹਿਬ ਨੂੰ, ਇਹਨਾਂ ਦੀ ਸਮੁੱਚੀ ਟੀਮ ਜਿਹੜੀ ਕਿ ਬੜੇ ਸ਼ਿੱਦਤ ਦੇ ਨਾਲ ਇਸ ਹਲਕੇ ਦੇ ਵਿੱਚ ਕੰਮ ਕਰ ਰਹੀ ਆ। ਸੋ ਉਹਨਾਂ ਨੂੰ ਅੱਜ ਬਹੁਤ ਬਹੁਤ ਵਧਾਈ, ਕਿਉਂਕਿ ਉਹਨਾਂ ਦੀ ਇੱਕ ਚਿਰਕੋਣੀ ਲੰਬੇ ਸਮੇਂ ਤੋਂ ਜਿਹੜੀ ਮੰਗ ਚੱਲੀ ਆ ਰਹੀ ਸੀਗੀ ਉਹ ਜਿਹੜੀ ਆ ਉਹ ਪੂਰੀ ਹੋਈ।
ਫਾਜ਼ਿਲਕਾ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਭਜਨ ਸਿੰਘ ਈਟੀਓ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਸਾਡੇ ਜੋ ਹਲਕਾ ਫਾਜ਼ਿਲਕਾ, ਜਿਹੜਾ ਪਿੰਡ ਸ਼ਤੀਰ ਵਾਲਾ ਮੋੜ ਤੋਂ ਲੈ ਕੇ ਹਿੰਦਮਲਕੋਟ ਰਾਜਸਥਾਨ ਦੇ ਨਾਲ ਲੱਗਦੀ ਸੜਕ, ਜਿਹਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ, ਮੰਤਰੀ ਸਾਹਿਬ ਨੇ ਆਪ ਅੱਜ ਦੇਖਿਆ ਉਹ ਸੜਕ ਦਾ। ਔਰ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਸੜਕ ਹੈ, ਇਹਨਾਂ ਇਸ ਸੜਕ ਦੇ ਨਾਲ ਤਕਰੀਬਨ ਵੀਹ ਪਿੰਡ ਲੱਗਦੇ ਆ ਜੋ ਇਸ ਸੜਕ ਤੋਂ ਰੋਜ਼ ਗੁਜ਼ਰਦੇ ਨੇ ਲੋਕ। ਔਰ ਮੰਤਰੀ ਸਾਹਿਬ ਨੇ ਇਸ ਗੱਲ ਨੂੰ ਸੀਰੀਅਸ ਲੈਂਦੇ ਹੋਏ ਇਸ ਰੋਡ ਨੂੰ ਬਣਾਉਣ ਲਈ ਸਾਢੇ ਸੱਤ ਕਰੋੜ ਰੁਪਇਆ ਜਾਰੀ ਕਰਤਾ ਔਰ ਉਸ ਰੋਡ ਦਾ ਅੱਜ ਸ਼ੁਰੂਆਤ ਕਰਾਉਣ ਲਈ ਨੀਂਹ ਪੱਥਰ ਰੱਖ ਕੇ ਅੱਜ ਜਿਹੜੀ ਸ਼ੁਰੂਆਤ ਕਰਵਾਈ ਹੈ। ਇਹ ਜਿਹੜੀ ਸੜਕ ਹੈ ਨਵੀਂ ਬਣੇਗੀ ਔਰ ਇਹਨਾਂ ਲੋਕਾਂ ਦੀ ਜਿਹੜੀ ਮੰਗ ਹੈ ਉਹ ਅੱਜ ਮੰਤਰੀ ਸਾਹਿਬ ਨੇ ਪੂਰੀ ਕੀਤੀ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜੋ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਹਲਕਾ ਫਾਜ਼ਿਲਕਾ ਵਾਸੀਆਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਜਿਹੜੀ ਬਹੁਤ ਸਾਲਾਂ ਤੋਂ ਜਿਹੜੀ ਮੰਗ ਸੀ ਲੋਕਾਂ ਦੀ, ਉਹ ਅੱਜ ਪੂਰੀ ਕੀਤੀ ਹੈ। ਤਹਿ ਦਿਲ ਤੋਂ ਧੰਨਵਾਦ ਮੰਤਰੀ ਸਾਹਿਬ ਦਾ ਜੋ ਅੱਜ ਫਾਜ਼ਿਲਕਾ ਪਹੁੰਚੇ ਨੇ ਔਰ ਸਾਰੇ ਜਿਹੜੇ ਸਾਡੇ ਵਰਕਰਾਂ ਨੇ ਬਹੁਤ ਹੀ ਅਹ, ਜਿਹੜਾ ਚੰਗੇ ਤਰੀਕੇ ਨਾਲ ਅੱਜ ਮੰਤਰੀ ਸਾਹਿਬ ਦਾ ਸਵਾਗਤ ਕੀਤਾ ਹੈ। ਜਿੰਨੇ ਵੀ ਸਾਰੇ ਇੱਥੇ ਵਰਕਰ ਸਾਹਿਬਾਨ ਪਹੁੰਚੇ ਨੇ, ਸਾਡੇ ਜ਼ਿਲ੍ਹੇ ਦੇ ਆਗੂ ਸਾਹਿਬਾਨ ਪਹੁੰਚੇ ਨੇ, ਸਾਡੇ ਬਲਾਕਾਂ ਦੇ ਆਗੂ ਸਾਹਿਬਾਨ ਨੇ ਜਾਂ ਪਿੰਡਾਂ ਦੇ ਨੇ, ਜਿੰਨੇ ਵੀ ਸਾਡੇ ਵਰਕਰ ਔਰ ਆਗੂ ਸਾਹਿਬਾਨ ਪਹੁੰਚੇ, ਸਾਰਿਆਂ ਦੇ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ।